ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਆਪਾਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਦਿਲ ਦਾ ਕੰਗਾਲ, ਜਿਸ ਨੂੰ ਲਿਖਿਆ ਹੈ ਡਾਕਟਰ ਇਕਬਾਲ ਸਿੰਘ ਸਕਰੌਦੀ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ। ਬਨਵਾਰੀ ਲਾਲ ਬਿਜਲੀ ਬੋਰਡ ਵਿੱਚੋਂ ਜੇਈ ਰਿਟਾਇਰ ਹੋਇਆ ਸੀ। ਸਾਰੀ ਨੌਕਰੀ ਦੌਰਾਨ ਤਨਖਾਹ ਨੂੰ ਤਾਂ ਉਸਨੇ ਕਿਸੇ ਗਿਣਤੀ ਵਿੱਚ ਹੀ ਨਹੀਂ ਲਿਆ। ਉੱਪਰਲੀ ਕਮਾਈ ਨੂੰ ਹੀ ਉਹ ਅਸਲੀ ਕਮਾਈ ਮੰਨਦਾ ਸੀ। ਉਸਨੇ ਦੋ ਨੰਬਰ ਦਾ ਬਥੇਰਾ ਧਨ ਕਮਾਇਆ ਸੀ। ਜਦੋਂ ਵੀ ਕਿਸੇ ਕਿਸਾਨ ਨੇ ਮੋਟਰ ਦਾ ਕਨੈਕਸ਼ਨ ਲੈਣ ਲਈ ਅਪਲਾਈ ਕਰਨਾ, ਤਦ ਉਹ ਕੋਈ ਨਾ ਕੋਈ ਅਜਿਹੀ ਹੁੱਚਰ ਡਾਹੁੰਦਾ ਕਿ ਉਹਦੀ ਮੋਟਰ ਦਾ ਕਨੈਕਸ਼ਨ ਪਾਸ ਨਾ ਹੁੰਦਾ। 5 ਵਰ੍ਹੇ ਪਹਿਲਾਂ ਉੱਚੇ ਪਿੰਡ ਦੇ ਕਰਮਜੀਤ ਸਿੰਘ ਗਰੇਵਾਲ ਨੇ 5 ਪਾਵਰ ਦੀ ਮੋਟਰ ਦਾ ਕਨੈਕਸ਼ਨ ਲੈਣ ਲਈ ਅਰਜ਼ੀ ਦਿੱਤੀ। ਜਿਉਂ ਹੀ ਉਹਦੀ ਅਰਜ਼ੀ ਬਨਵਾਰੀ ਲਾਲ ਦੀ ਮੇਜ਼ ਤੇ ਆਈ, ਉਸਨੇ ਬਿਨਾਂ ਵਜ੍ਹਾ ਕਈ ਨੁਕਸ ਕੱਢ ਦਿੱਤੇ ਸਨ ਅਤੇ ਇਤਰਾਜ਼ ਲਾ ਦਿੱਤੇ, ਜਿਸ ਕਰਕੇ ਕਰਮਜੀਤ ਸਿੰਘ ਦੀ ਅਰਜ਼ੀ ਰੱਦ ਹੋ ਗਈ। ਉਸ ਦਿਨ ਸੋਮਵਾਰ ਸੀ। ਨੰਦ ਸਿੰਘ ਨੰਬਰਦਾਰ ਤੜਕੇ-ਤੜਕੇ ਪੱਗ ਬੰਨ੍ਹ ਕੇ ਸ਼ਹਿਰ ਜਾਣ ਲਈ ਤਿਆਰ ਹੋ ਗਿਆ। ਜਿਉਂ ਹੀ ਉਹ ਆਪਣੇ ਘਰੋਂ ਨਿਕਲਿਆ, ਕਰਮਜੀਤ ਦੇ ਘਰ ਵੱਲ ਨੂੰ ਮੁੜ ਪਿਆ। ਬਾਰ ਮੂਹਰੇ ਖੜੋ ਕੇ ਉਸਨੇ ਆਵਾਜ਼ ਮਾਰੀ, "ਮੈਂ ਕਿਹਾ, ਕਰਮ ਸਿਆਂ, ਘਰੀਂ ਐਂ?" ਉਸ ਸਮੇਂ ਕਰਮਜੀਤ ਫੌੜਾ ਲੈ ਕੇ ਮੱਝਾਂ ਦਾ ਗੋਹਾ ਪਿਛਾਂਹ ਹਟਾ ਰਿਹਾ ਸੀ। ਨੰਬਰਦਾਰ ਦੀ ਆਵਾਜ਼ ਪਛਾਣ ਕੇ ਬੋਲਿਆ, "ਆ ਜਾ, ਆ ਜਾ, ਆ ਜਾ ਨੰਬਰਦਾਰਾ, ਲੰਘ ਆ।" ਨੰਬਰਦਾਰ ਖੰਘੂਰਾ ਮਾਰ ਕੇ ਅੰਦਰ ਚਲਾ ਗਿਆ। ਚੁੱਲ੍ਹੇ ਮੂਹਰੇ ਬੈਠੀ ਕਰਮਜੀਤ ਦੀ ਨੂੰਹ ਸੰਦੀਪ ਕੌਰ ਰੋਟੀਆਂ ਲਾਹ ਰਹੀ ਸੀ। ਨੰਬਰਦਾਰ ਦਾ ਖੰਘੂਰਾ ਸੁਣ ਕੇ ਉਸਨੇ ਲੰਬਾ ਜਿਹਾ ਘੁੰਡ ਕੱਢ ਲਿਆ। ਨੰਬਰਦਾਰ ਨੇ ਬਾਣ ਦੇ ਮੰਜੇ ਤੇ ਬਹਿੰਦਿਆਂ ਪੁੱਛਿਆ, "ਹੋਰ ਸੁਣਾ, ਖੇਤੀ ਪੱਤੀ ਕਿਵੇਂ ਐ?" "ਨੰਬਰਦਾਰਾ, ਤੈਨੂੰ ਕੀ ਦੱਸਾਂ, ਨਵੀਂ ਮੋਟਰ ਦਾ ਕਨੈਕਸ਼ਨ ਲਈ ਅਰਜ਼ੀ ਦਿੱਤੀ ਸੀ, ਉਹ ਰੱਦ ਹੋ ਗਈ। ਸਮਝ ਨਹੀਂ ਆਉਂਦੀ ਹੁਣ ਮੈਂ ਕੀ ਕਰਾਂ, ਕਿੱਥੇ ਜਾਵਾਂ?" "ਕਰਮਜੀਤ ਸਿਆਂ, ਭਲਾ ਇਹ ਕੀ ਗੱਲ ਕੀਤੀ? ਜੇ ਅਰਜ਼ੀ ਕੇਰਾਂ ਰੱਦ ਹੋ ਗਈ ਤਾਂ ਕਿਹੜਾ ਆਖਰ ਆ ਗਈ? ਰੱਦ ਹੋਈ ਅਰਜ਼ੀ ਪਾਸ ਵੀ ਹੋ ਜਾਂਦੀ ਐ। ਬੱਸ ਗੱਲ ਇੰਨੂ ਕੁ ਐ ਬਈ ਅਰਜ਼ੀ ਦੇ ਪਹੀਏ ਲਾਉਣੇ ਪੈਣੇ ਐ। ਦੇਖ ਨੰਬਰਦਾਰਾ, ਅਸੀਂ ਤਾਂ ਹੈਗੇ ਜੱਟ ਗੋਤ, ਸਾਨੂੰ ਤਾਂ ਮਿੱਟੀ ਨਾਲ ਮਿੱਟੀ ਹੋਣਾ ਹੀ ਆਉਂਦਾ ਹੈ।
ਨਾ ਤਾਂ ਮੈਂ ਬਹੁਤਾ ਦਫ਼ਤਰਾਂ ਵਿੱਚ ਗਿਆ ਤੇ ਨਾ ਹੀ ਮੈਨੂੰ ਇਹਨਾਂ ਦਫ਼ਤਰੀ ਬਾਬੂਆਂ ਦੀ ਰਮਜ਼ ਹੀ ਕਦੇ ਸਮਝ ਪੈਂਦੀ ਐ। ਤੇਰਾ ਤਾਂ ਸ਼ਹਿਰ ਗੇੜਾ ਵੱਜਦਾ ਰਹਿੰਦਾ, ਤੂੰ ਮੋਟਰ ਆਲਾ ਕੰਮ ਸਿਰੇ ਲਵਾ ਦੇ। ਜਿਵੇਂ ਕਹੇਂਗਾ ਉਵੇਂ ਕਰ ਲਵਾਂਗੇ। ਮੈਂ ਤੈਥੋਂ ਬਾਹਰ ਨਹੀਂ ਹੁੰਦਾ। ਸੇਵਾ ਪਾਣੀ ਮੈਂ ਪੂਰੀ ਕਰ ਦੂੰ। ਨੰਬਰਦਾਰ ਨੇ ਕਰਮਜੀਤ ਦੇ ਕੰਨ ਵਿੱਚ ਪਤਾ ਨਹੀਂ ਕੀ ਫੂਕ ਮਾਰੀ। ਹਫ਼ਤੇ ਵਿੱਚ ਕਰਮਜੀਤ ਦੀ ਨਵੀਂ ਮੋਟਰ ਚੱਲ ਪਈ ਸੀ। ਬਨਵਾਰੀ ਲਾਲ ਦੇ ਇੱਕ ਪੁੱਤਰ ਅਤੇ ਇੱਕ ਧੀ ਸੀ। ਘਰ ਵਿੱਚ ਖੁੱਲ੍ਹਾ ਪੈਸਾ ਆਉਂਦਾ ਦੇਖ ਕੇ ਦੋਵੇਂ ਭੈਣ-ਭਰਾ ਬਹੁਤ ਖਰਚੀਲੇ ਹੋ ਗਏ। ਖੁੱਲ੍ਹਾ ਖਾਣ-ਪੀਣ, ਪਹਿਨਣ-ਖਰਚਣ ਦੀ ਆਦਤ ਕਾਰਨ ਪੜ੍ਹਾਈ ਵੱਲ ਦੋਵਾਂ ਦਾ ਧਿਆਨ ਨਹੀਂ ਸੀ। ਕੁੜੀ ਤਾਂ ਫਿਰ ਵੀ ਠੀਕ ਸੀ, ਪਰ ਮੁੰਡੇ ਨੇ ਤਾਂ 10ਵੀਂ ਮਸਾਂ ਹੀ ਪਾਸ ਕੀਤੀ। ਅੱਗੇ ਪੜ੍ਹਨ ਲਈ ਉਸਨੇ ਸਾਫ਼ ਨਾਂਹ ਕਰ ਦਿੱਤੀ। ਪਿਓ ਨੇ ਉਸ ਨੂੰ ਆੜ੍ਹਤ ਦਾ ਕੰਮ ਸਿਖਾਉਣ ਲਈ ਲਾਇਆ, ਉਹਦੇ ਵਿੱਚ ਉਹਨੇ ਪੂਰੀ ਨਾ ਪਾਈ। ਉਸ ਨੂੰ ਇਲੈਕਟ੍ਰਿਕ ਸਟੋਰ ਖੋਲ੍ਹ ਕੇ ਦਿੱਤਾ। ਜਦੋਂ ਮੁੰਡੇ ਨੇ ਰੁਚੀ ਨਾਲ ਕੰਮ ਨਾ ਕੀਤਾ ਤਾਂ 6 ਮਹੀਨਿਆਂ ਪਿੱਛੋਂ ਉਹ ਵੀ ਬੰਦ ਕਰਨਾ ਪਿਆ। ਜਦੋਂ ਪਿਓ ਨੇ ਦੇਖਿਆ ਕਿ ਉਹ ਕਿਸੇ ਪਾਸੇ ਵੀ ਪੂਰੀ ਨਹੀਂ ਪਾ ਰਿਹਾ, ਤਾਂ ਉਸਨੇ ਕੈਨੇਡਾ ਦੀ ਇੱਕ PR ਕੁੜੀ ਦੇ ਮਾਪਿਆਂ ਨੂੰ ਖਾਸੀ ਮੋਟੀ ਰਕਮ ਦੇ ਕੇ ਮੁੰਡੇ ਨੂੰ ਵਿਆਹ ਕੇ ਕੈਨੇਡਾ ਭੇਜ ਦਿੱਤਾ। ਬਨਵਾਰੀ ਲਾਲ ਦੀ ਧੀ ਅਨੁਪਮਾ ਕਾਲਜ ਵਿੱਚ BA ਭਾਗ ਤੀਜਾ ਵਿੱਚ ਪੜ੍ਹਦੀ ਸੀ। ਅਨੁਪਮਾ ਰੰਗ ਰੂਪ ਅਤੇ ਸੁਹੱਪਣ ਵਿੱਚ ਉਹ ਆਪਣੀ ਮਾਂ 'ਤੇ ਗਈ ਸੀ। 5 ਫੁੱਟ 6 ਇੰਚ ਕੱਦ, ਲੰਮੇ ਭਾਰੇ ਕਾਲੇ ਕੇਸ, ਗੋਡਿਆਂ ਤੋਂ ਹੇਠਾਂ ਲਮਕਦੀ ਮੋਟੀ ਗੁੱਤ, ਸੋਹਣੀ ਸੁਨੱਖੀ, ਹਿਰਨੋਟੀ ਅੱਖਾਂ ਵਾਲੀ, ਪਤਲੀ ਪਤੰਗ ਮਲੂਕ ਜਿਹੀ ਮੁਟਿਆਰ ਕੁੜੀ ਸੀ ਅਨੁਪਮਾ। ਉਸ ਦੀ ਬੋਤਲ ਵਰਗੀ ਫਿਗਰ, ਸੁਰਾਹੀਦਾਰ ਗਰਦਨ, ਕਮਰ ਇੰਨੀ ਪਤਲੀ ਕਿ ਦੋਵਾਂ ਹੱਥਾਂ ਵਿੱਚ ਆਸਾਨੀ ਨਾਲ ਆ ਜਾਵੇ। ਹਿੰਦੀ ਸਾਹਿਤ ਵਿੱਚ ਉਸ ਦੀ ਡੂੰਘੀ ਦਿਲਚਸਪੀ ਸੀ। ਕਾਲਜ ਵਿੱਚ ਹੁੰਦੇ ਹਰੇਕ ਸਾਹਿਤਕ ਅਤੇ ਸੱਭਿਆਚਾਰਕ ਸਮਾਗਮ ਵਿੱਚ ਉਸ ਦੇ ਗੀਤ ਦੇ ਬੋਲ ਸਮਾਗਮ ਨੂੰ ਚਾਰ ਚੰਨ ਲਾ ਦਿੰਦੇ। ਜਦੋਂ ਉਹ ਗੀਤ ਦੇ ਬੋਲਾਂ ਨਾਲ ਇਕਸੁਰ ਹੋ ਕੇ ਗਾਉਂਦੀ ਤਾਂ ਸੁਣਨ ਵਾਲਿਆਂ ਨੂੰ ਇੰਜ ਭਾਸਦਾ ਜਿਵੇਂ ਉਹਦੇ ਗਲੇ ਵਿੱਚ ਸਰਸਵਤੀ ਦਾ ਵਾਸਾ ਹੋਵੇ। ਕਾਲਜ ਵਿੱਚ ਪੜ੍ਹਦਿਆਂ ਉਸ ਦਾ ਇੱਕ ਰੱਜੇ-ਪੁੱਜੇ ਸਰਦਾਰਾਂ ਦੇ ਮੁੰਡੇ ਯਾਦਵਿੰਦਰ ਸਿੱਧੂ ਨਾਲ ਪਿਆਰ ਪੈ ਗਿਆ। ਯਾਦਵਿੰਦਰ ਬਾਰੇ ਸਾਰੀ ਗੱਲਬਾਤ ਉਸਨੇ ਆਪਣੀ ਮਾਂ ਨੂੰ ਦੱਸ ਦਿੱਤੀ। ਭਾਵੇਂ ਅਨੁਰਾਧਾ ਦੀ ਧੀ ਦਾ ਵਿਆਹ ਸਰਦਾਰਾਂ ਦੇ ਮੁੰਡੇ ਨਾਲ ਕਰਨ ਲਈ ਤਿਆਰ ਹੋ ਗਈ ਸੀ, ਪਰੰਤੂ ਬਨਵਾਰੀ ਨੇ ਇੱਕੋ ਨੰਨਾ ਫੜੀ ਰੱਖਿਆ।
ਆਖਰ ਮੁੰਡੇ ਕੁੜੀ ਨੇ ਘਰੋਂ ਭੱਜ ਕੇ ਕੋਰਟ ਮੈਰਿਜ ਕਰਵਾ ਲਈ। ਰਿਟਾਇਰਮੈਂਟ ਤੋਂ ਬਾਅਦ ਬਨਵਾਰੀ ਨੂੰ ਮਿਲਣ ਵਾਲੀ ਪੈਨਸ਼ਨ ਉਸ ਦੀ ਤਨਖਾਹ ਦਾ ਅੱਧ ਹੀ ਰਹਿ ਗਿਆ। ਦੂਜਾ ਹੁਣ ਸਾਮੀਆਂ ਆਉਣੀਆਂ ਵੀ ਬੰਦ ਹੋ ਗਈਆਂ ਸਨ। ਜਿਸ ਨੇ ਸਾਰੀ ਉਮਰ ਦੋਹੀਂ ਹੱਥੀਂ ਸੰਧੂਰੀ ਅੰਬ ਖਾਧੇ ਹੋਣ, ਉਹਨੂੰ ਅੰਬਕੜੀਆਂ ਨਾਲ ਭਵਾਂ ਕਿੱਥੋਂ ਸਬਰ ਆਉਂਦਾ ਸੀ। ਹੁਣ ਬੈੱਡ ਤੇ ਲੇਟਿਆ ਬਨਵਾਰੀ ਲਾਲ ਸਾਰਾ ਦਿਨ ਕਮਰੇ ਦੀ ਛੱਤ ਵੱਲ ਵੇਖਦਾ ਰਹਿੰਦਾ। ਉਸ ਨੂੰ ਇਹੋ ਝੋਰਾ ਲੱਗਿਆ ਰਹਿੰਦਾ ਕਿ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲੇਗਾ। ਇਹੋ ਸੋਚ-ਸੋਚ ਕੇ 2 ਮਹੀਨਿਆਂ ਵਿੱਚ ਹੀ ਉਹ ਡਿਪਰੈਸ਼ਨ ਵਿੱਚ ਚਲਾ ਗਿਆ। ਭਾਵੇਂ ਸ਼ਹਿਰ ਦੇ ਮਸ਼ਹੂਰ ਡਾਕਟਰ ਪਰਮਜੀਤ ਕੌਸ਼ਲ ਤੋਂ ਉਸ ਦੀ ਦਵਾਈ ਚੱਲ ਰਹੀ ਸੀ, ਪਰ ਫਿਰ ਵੀ ਬਨਵਾਰੀ ਲਾਲ ਦੀ ਸਿਹਤ ਦਿਨੋਂ-ਦਿਨ ਨਿੱਘਰਦੀ ਜਾ ਰਹੀ ਸੀ। ਆਖਰ ਉਸ ਦੀ ਪਤਨੀ ਅਨੁਰਾਧਾ ਉਸ ਨੂੰ ਫੋਰਟਿਸ ਹਸਪਤਾਲ ਮੋਹਾਲੀ ਲੈ ਗਈ। ਉਸ ਦਾ ਇਲਾਜ ਕਰਨ ਲਈ ਫੋਰਟਿਸ ਦੇ ਮਾਹਰ ਡਾਕਟਰਾਂ ਦੀ ਟੀਮ ਨੇ ਆਪਣੀ ਪੂਰੀ ਵਾਹ ਲਾ ਦਿੱਤੀ। ਅੱਜ ਹੋਰ, ਕੱਲ੍ਹ ਹੋਰ, ਬਨਵਾਰੀ ਲਾਲ ਦੀ ਸਿਹਤ ਵਿੱਚ ਮੋੜਾ ਪੈਣਾ ਸ਼ੁਰੂ ਹੋ ਗਿਆ। ਪੂਰੇ 2 ਸਾਲ ਫੋਰਟਿਸ ਤੋਂ ਇਲਾਜ ਚੱਲਦਾ ਰਿਹਾ। ਦਵਾਈ ਭਾਵੇਂ ਹੁਣ ਵੀ ਚੱਲ ਰਹੀ ਸੀ, ਪਰੰਤੂ ਉਹ ਕਾਫੀ ਹੱਦ ਤੱਕ ਠੀਕ ਹੋ ਚੁੱਕਾ ਸੀ। ਪਰ ਉਸ ਵੱਲੋਂ ਇਕੱਠੀ ਕੀਤੀ ਸਾਰੀ ਜਮ੍ਹਾਂ ਪੂੰਜੀ ਇਹਨਾਂ 2 ਸਾਲਾਂ ਵਿੱਚ ਖੁਰ ਗਈ। ਫਰਵਰੀ ਦਾ ਮਹੀਨਾ ਚੜ੍ਹ ਗਿਆ। ਐਤਵਾਰ ਦਾ ਦਿਨ ਸੀ। ਠੰਡ ਦਾ ਪ੍ਰਕੋਪ ਕਾਫੀ ਹੱਦ ਤੱਕ ਘਟ ਗਿਆ ਸੀ। ਮੌਸਮ ਵਿੱਚ ਕਾਫੀ ਮੋੜਾ ਪੈ ਚੁੱਕਿਆ ਸੀ। ਵਿਹੜੇ ਵਿੱਚ ਕੁਰਸੀ ਤੇ ਬੈਠਾ ਬਨਵਾਰੀ ਲਾਲ ਕੋਸੀ-ਕੋਸੀ ਧੁੱਪ ਦਾ ਨਿੱਘ ਮਾਣਦਾ ਹੋਇਆ ਅਖਬਾਰ ਪੜ੍ਹ ਰਿਹਾ ਸੀ। ਅਚਾਨਕ ਉਸ ਦੇ ਮੋਬਾਈਲ ਤੇ ਫੋਨ ਦੀ ਘੰਟੀ ਵੱਜੀ। ਉਸ ਨੇ ਅਖਬਾਰ ਵੱਲੋਂ ਧਿਆਨ ਹਟਾਇਆ, ਫੋਨ ਤੇ ਨਜ਼ਰ ਮਾਰੀ। ਕਾਲਜ ਵਿੱਚ ਉਸ ਦੇ ਨਾਲ ਪੜ੍ਹਦੇ ਰਹੇ ਉਸ ਦੇ ਅਜੀਜ਼ ਮਿੱਤਰ ਪ੍ਰੋਫੈਸਰ ਬਲਵੰਤ ਸਿੰਘ ਗਿੱਲ ਦਾ ਨਾਂ ਲਿਖਿਆ ਹੋਇਆ ਸੀ। ਉਸ ਨੇ ਫੋਨ ਨੂੰ ਕੰਨ ਨਾਲ ਲਾਉਂਦਿਆਂ ਕਿਹਾ, "ਹੈਲੋ ਸੇਠ ਸਾਹਿਬ, ਹੋਰ ਸੁਣਾਓ, ਕੀ ਹਾਲ-ਚਾਲ ਹੈ ਤੁਹਾਡਾ? ਸਿਹਤ ਕਿਵੇਂ ਹੈ ਤੁਹਾਡੀ?" "ਵਾਹ ਜੀ ਵਾਹ ਪ੍ਰੋਫੈਸਰ ਗਿੱਲ, ਸਤਿ ਸ੍ਰੀ ਅਕਾਲ। ਬੱਸ ਇੱਕ ਤੂੰ ਹੀ ਐ ਮੇਰਾ ਜਿਗਰੀ ਯਾਰ ਐ, ਜਿਹਨੂੰ ਮੇਰੀ ਸਿਹਤ ਦਾ ਫਿਕਰ ਰਹਿੰਦਾ ਹੈ। ਦੇਖ ਲੈ ਭਰਾਵਾ, ਮੈਂ ਸਾਰੀ ਉਮਰ ਆਪਣੇ ਧੀ-ਪੁੱਤ ਲਈ ਇੰਨਾ ਪੈਸਾ ਕਮਾਇਆ, ਮੁੰਡੇ ਨੇ ਕਦੇ ਮੈਨੂੰ ਫੋਨ ਨਹੀਂ ਕੀਤਾ। ਕੁੜੀ ਨੇ ਤਾਂ ਕਰਨਾ ਹੀ ਕੀ ਹੈ।" "ਸੇਠਾ, ਗੱਲ ਸੁਣ ਮੇਰੀ ਧਿਆਨ ਨਾਲ। ਅੱਜ-ਕੱਲ੍ਹ ਧੀਆਂ ਪੁੱਤਰਾਂ ਤੇ ਬਹੁਤੀ ਆਸ ਨਹੀਂ ਰੱਖਣੀ ਚਾਹੀਦੀ। ਸਭ ਆਪੋ ਆਪਣੀ ਪਰਿਵਾਰਕ ਜ਼ਿੰਦਗੀ ਵਿੱਚ ਮਸਤ ਹਨ। ਹੁਣ ਤਾਂ ਸਾਰੀ ਦੁਨੀਆ ਪੈਸੇ ਦੀ ਪੁੱਤ ਹੋ ਗਈ ਹੈ। ਬਲਵੰਤ ਸਿਆਂ, ਤੈਨੂੰ ਕੀ ਦੱਸਾਂ, ਸਾਰੀ ਉਮਰ ਵਿੱਚ ਜਿਹੜੀ ਪਾਈ-ਪਾਈ ਕਰਕੇ ਜੋੜੀ ਸੀ, ਸਾਰੀ ਡਾਕਟਰਾਂ ਦੇ ਢਿੱਡ ਵਿੱਚ ਪੈ ਗਈ ਹੈ।
2 ਸਾਲਾਂ ਵਿੱਚ 22 ਲੱਖ ਰੁਪਈਆ ਲੱਗ ਗਿਆ ਮੇਰਾ। ਬਨਵਾਰੀ, ਇਸੇ ਲਈ ਤਾਂ ਮੈਂ ਤੈਨੂੰ ਕਹਿਣਾ ਹੁੰਨਾ ਬਈ ਆਪਣੇ ਹੱਥੀਂ ਪੁੰਨ ਦਾਨ ਕਰ ਲਿਆ ਕਰ। ਪਤਾ ਨਹੀਂ ਕਿਹੜੇ ਗਰੀਬ ਗੁਰਬੇ ਦੀ ਸੀਸ ਲੱਗ ਜਾਂਦੀ ਐ। ਸਿਆਣੇ ਕਹਿੰਦੇ ਐ ਕਿ ਬੰਦਾ ਘਰੋਂ ਚਾਹੇ ਗਰੀਬ ਹੋਵੇ, ਪਰ ਦਿਲ ਦਾ ਕੰਗਾਲ ਨਹੀਂ ਹੋਣਾ ਚਾਹੀਦਾ। ਅੱਛਾ, ਮੇਰੀ ਗੱਲ ਸੁਣ ਧਿਆਨ ਨਾਲ, ਮੈਂ ਪਿੰਗਲਵਾੜੇ ਵਿੱਚੋਂ ਹੀ ਫੋਨ ਕਰ ਰਿਹਾਂ। ਅਗਲੇ ਮਹੀਨੇ ਦੇ ਆਖਰੀ ਐਤਵਾਰ ਪਿੰਗਲਵਾੜਾ ਸੰਸਥਾ ਆਪਣਾ 25ਵਾਂ ਸਥਾਪਨਾ ਦਿਵਸ ਮਨਾ ਰਹੀ ਹੈ। ਤੂੰ ਆ ਜਾ ਸੰਸਥਾ ਵਿੱਚ। ਘਰ ਵਿੱਚ ਵੀ ਤਾਂ ਸਾਰਾ ਦਿਨ ਮੰਜਾ ਤੋੜਦਾ ਰਹਿੰਦਾ ਐਂ, ਬੈਠਾ ਪੈਸੇ ਨੂੰ ਹੀ ਝੁਰਦਾ ਰਹਿੰਦਾ। ਇੱਥੇ ਆ ਕੇ ਬੰਦੇ ਦਾ ਮਨ ਬਦਲ ਜਾਂਦਾ ਹੈ। ਮਰੀਜ਼ਾਂ ਨਾਲ ਗੱਲ ਕਰਕੇ ਬੜੀ ਤਸੱਲੀ ਮਿਲਦੀ ਹੈ। ਬਨਵਾਰੀ ਲਾਲ, ਤੂੰ ਆ ਰਿਹਾ ਹੈ ਨਾ ਸੰਸਥਾ ਵਿੱਚ? ਗਿੱਲ ਸਾਹਿਬ, ਗੱਲ ਇਹ ਹੈ, ਮੈਂ ਤਾਂ ਆ ਜਾਵਾਂ, ਪਰ ਤੂੰ 150 ਦੀ ਮੇਰੀ ਪਰਚੀ ਕਟਾ ਦੇਂਗਾ? ਇਹ ਆਖ ਕੇ ਬਨਵਾਰੀ ਨੇ ਫੋਨ ਕੱਟ ਦਿੱਤਾ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਆਖਰ ਤੱਕ ਸੁਣਨ ਲਈ ਧੰਨਵਾਦ।